ਲਓ ਵੀ ਮਿੱਤਰੋ, ਅੱਜ ਨਾ ਤੁਹਾਡੇ ਵਾਸਤੇ ਦੋ ਸੱਤ ਸੌ ਪੈਂਤੀ ਟਰੈਕਟਰ ਲੈ ਕੇ ਆਏ ਆ ਐਫ ਈ। ਪਿੰਡ ਕਲਾਰਾਂ ਦੇ ਵਿੱਚ ਖੜੇ ਨੇ। ਇੱਕੋ ਘਰੋਂ ਦੋਨੇ ਟਰੈਕਟਰ ਬਾਈ ਲਾਲੀ ਖਰੀਦ ਕੇ ਲਿਆਇਆ। ਇਹ ਤਾਂ ਮੇਲਾ ਲੁੱਟ ਲਿਆਇਆ ਤੇ ਹੁਣ ਇਹ ਦੇਖਦੇ ਆ ਵੀ ਕਿਹੜਾ ਸੱਜਣ ਇੱਥੋਂ ਮੇਲਾ ਲੁੱਟ ਕੇ ਲੈ ਕੇ ਜਾਂਦਾ। ਬਾਈ, ਕੰਡੀਸ਼ਨ ਦਾ ਸਾਰਾ ਓਰੀਜਨਲ ਹੈ?
ਸਾਰਾ ਰੇਲਾਂ ਪੱਟੀ ਕਿਤੇ ਲ- ਕਲਮ ਵੀ ਨਹੀਂ ਲੱਗੀ ਹੋਈ ਟਰੈਕਟਰ ਦੀ।
ਚੰਗਾ ਟਰੈਕਟਰ ਦਿਖਾ ਧਰਮੇ ਕਰਨਾ ਪਹਿਲਾਂ ਤਾਂ। ਸਾਰਾ ਬਲਾਕ ਤੇ ਉਨਾ ਹੀ ਕਲਰ ਖੜਾ। ਰਿਮਾਂ ਦਾ ਚੈੱਕ ਕਰਵਾ ਦੇ ਬਾਈ, ਸ਼ੋਅ ਦਾ ਚੈੱਕ ਕਰਵਾ ਦੇ, ਇੱਧਰ ਆ ਮਗਰਾੜ ਚੈੱਕ ਕਰਵਾ ਦੇ ਤੇ ਆ ਲਿੰਕਾਂ ਦਾ, ਟਿਊਬਾਂ ਦਾ ਸਾਰੇ ਚੈੱਕ ਕਰਵਾ ਦੇ। ਲਾਲੀ, ਇਹ ਮਾਡਲ ਕਿੰਨਾ ਬਾਈ?
ਇਹ ਮਾਡਲ ਦੋ ਹਜ਼ਾਰ ਭੱਟੀ।
ਦੋ ਹਜ਼ਾਰ ਮਾਡਲ ਹੈ, ਇਹਦਾ ਨੰਬਰ ਕਿੱਥੋਂ ਦਾ?
ਨੰਬਰ ਮੋਗੇ ਦਾ।
ਮੋਗੇ ਦਾ। ਤੇ ਟਰੈਕਟਰ ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਜਮਾ ਐਂਡ ਗੱਲਬਾਤ ਹੈਗੀ।
ਕਿੰਨੇ ਦਾ ਦਵਾਂਗੇ ਆਪਾਂ?
ਦੋ ਲੱਖ ਚੋਂ ਮਾਨ ਕਰ ਦੂੰ ਜਿਹੜੀ
ਦੋ ਲੱਖ ਦੇ ਵਿੱਚੋਂ ਮਾਨ, ਓਕੇ। ਤੇ ਜਿਹੜਾ ਹੁਣ ਆਹ ਖੜਾ ਹੈ?
ਇਹਦੇ ਮਾਰ ਕੇ ਨੜਿਨਵੇਂ ਨੇ, ਕਾਪੀ ਦੋ ਹਜ਼ਾਰ ਦੀ।
ਅੱਛਾ, ਉਹ ਦੋ ਹਜ਼ਾਰ ਮਾਡਲ ਤੀ, ਇਹਦੇ ਮਾਰ ਕੇ ਨੜਿਨਵੇਂ ਦੇ ਨੇ, ਕਾਪੀ ਦੋ ਚ ਹੈ।
ਹਾਂ।
ਓਕੇ, ਤੇ ਮੂਹਰਲੇ ਟਾਇਰ ਇਹਦੇ ਜਮਾ ਨਵੇਂ ਨੇ ਹੈ?
ਇਹਦੇ ਮੂਹਰਲੇ ਨਵੇਂ ਟਾਇਰ।
ਮਗਰਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਮਗਰਲੇ ਟਾਇਰ ਹੋਣਗੇ ਸੱਠ ਪੈਂਹਠ ਪੈਸੇ।
ਓਕੇ, ਜੰਗਾਲ ਕਿਤੇ ਇਹਦੀ ਵੀ ਨਹੀਂ, ਬਲਾਕ ਦਾ ਇਹ ਵੀ ਟਰੈਕਟਰ ਚੰਗਾ।
ਭੱਟੀ ਗੱਲ ਹੋਰ ਦਿਖਾ।
ਹਾਂ।
ਜੇ ਕੋਈ ਕਿਸੇ ਵਪਾਰੀ ਦੇ ਟਰੈਕਟਰ ਨਾਲ ਕੋਈ ਜਿਵੇਂ ਦਾ ਉਹ ਚੈਂਬਰ ਲੱਗਿਆ ਹੋਇਆ ਗਾ, ਉਹ ਰੰਗਾਉਣ ਦਾ ਗਾ। ਆਪਾਂ ਚੈਂਬਰ ਵੀ ਨਹੀਂ ਰੰਗਾਇਆ, ਉਹਦਾ ਬੈਂਪਰ ਵੀ ਨਹੀਂ ਰੰਗਾਇਆ।
ਹਾਂ, ਹਾਂ। ਹੂੰ ਹੂੰ ਨਹੀਂ, ਉਹ ਤਾਂ ਤੇਰੀ ਸਿਫਤ ਆ ਬਈ, ਤੂੰ ਜਿੱਦਾਂ ਲਿਆਉਣਾ ਉਦਾਂ ਹੀ ਵੇਚਦਾ।
ਉਹ ਵੀ ਪਿਆ ਗਾ, ਆਪਾਂ ਮਤਲਬ ਉਹ ਚੀਜ਼ਾਂ ਨਹੀਂ ਹਾਂ।
ਹਨਾ, ਮਤਲਬ ਆਪਣੇ ਘਰੇ ਨਹੀਂ ਬਾਹਲੀ ਲਿਆ ਕੇ ਤਿਆਰੀ ਕਰਾਉਂਦਾ ਵੀ ਆਪਾਂ ਲੇਪਾ ਪੋਚੀ ਕਰਦੀ, ਉਹ ਤਾਂ ਗੱਲ ਹੈ ਨਹੀਂ ਤੇਰੇ ਚ।
ਨਾ, ਨਾ, ਨਾ।
ਤੇ ਬਈ ਇਹ ਟਰੈਕਟਰ ਕਿੰਨੇ ਦਾ ਦਵਾਂਗੇ?
ਇਹ ਭੱਟੀ ਲਾਸਟ ਆਪਾਂ ਇੱਕ ਲੱਖ ਅੱਸੀ ਹਜ਼ਾਰ ਦਾ ਦੇਣਾ ਗਾ।
ਇੱਕ ਲੱਖ ਅੱਸੀ ਹਜ਼ਾਰ ਦਾ।
ਹਾਂ।
ਮਾਨਤਾਨ ਤਾਂ ਕਰੇਗਾ?
ਇਹ ਤਾਂ ਬਸ ਮਾੜਾ ਮੋਟਾ ਰਾਹਦਾਰੀ ਦੀ ਮਾਨ ਹੋਊਗਾ।
ਜਿਹੜਾ ਸੱਜਣ ਕੋਈ ਦੋ ਸੌ ਕਿਲੋਮੀਟਰ ਤੋਂ ਆ ਗਿਆ, ਫਿਰ ਉਹਦਾ ਦਿਲ ਨਾ ਤੋੜਦੀ।
ਨਹੀਂ ਤੋੜਦੇ।
ਤੋੜਦਾ ਨਹੀਂ?
ਬਿਲਕੁਲ ਨਹੀਂ।
ਦਿਲ ਤੂੰ ਅੱਗੇ ਵੀ ਨਹੀਂ ਤੋੜਦਾ। ਲੈ ਬਈ ਮਿੱਤਰੋ, ਪਿੰਡ ਕੁਲਾਰਾਂ ਦੇ ਵਿੱਚ ਖੜੇ ਨੇ, ਨੰਬਰ ਬਾਈ ਦਾ ਸਕਰੀਨ ਤੇ ਹੈ। ਤੁਹਾਨੂੰ ਜਿਹੜਾ ਵੀ ਟਰੈਕਟਰ ਪਸੰਦ ਆਉਂਦਾ ਨਾ, ਟਰੈਕਟਰ ਦੋਨੇ ਘੈਂਟ ਨੇ, ਹੁਣੀ ਬਾਈ ਨੂੰ ਫੋਨ ਲਾ ਲਓ। ਜੇ ਇੱਕ ਵਾਰੀ ਵਿਕ ਗਏ, ਮੈਂ ਦਾਵਾ ਕਰਦਾ ਵੀ ਇੰਨੇ ਚੰਗੇ ਟਰੈਕਟਰ ਮੁੜ ਕੇ ਲੱਭਣੇ ਔਖੇ ਹੋ ਜਾਂਦੇ ਆ। ਕਰੋ ਸੰਪਰਕ।